ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ, ਫੁੱਲ ਬੂਟਿਆਂ ਤੇ ਹਰਬਲ ਪੌਦਿਆਂ ਦੀ ਜਾਣਕਾਰੀ ਵਿੱਚ ਅੱਜ ਤੁਹਾਨੂੰ ਇੱਕ ਅਜਿਹੀ ਬੇਲ ਦੀ ਜਾਣਕਾਰੀ ਦੇਵਾਂਗੇ ਜੋ ਬਿਨਾਂ ਜੜ੍ਹ ਤੋਂ ਵੱਧਦੀ ਹੈ ਅਤੇ ਇਸ ਨੂੰ ਕੁਦਰਤ ਦਾ ਚਮਤਕਾਰ ਵੀ ਕਿਹਾ ਜਾਂਦਾ ਹੈ। ਇਸ ਬੇਲ ਦਾ ਨਾਂ ਅਮਰਵੇਲ ਹੈ। ਇਸ ਨੂੰ ਸੰਸਕ੍ਰਿਤ ਵਿੱਚ ਆਕਾਸ਼ਬਲੀ, ਹਿੰਦੀ ਵਿੱਚ ਅਮਰਵੇਲ, ਆਕਾਸ਼ਬੇਲ, ਗੁਜਰਾਤੀ ਵਿੱਚ ਅਮਰਵੇਲ, ਬੰਗਾਲੀ ਵਿੱਚ ਅਲਾਕੋ ਲਤਾ, ਅੰਗਰੇਜ਼ੀ ਵਿੱਚ ਡੋਡਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬਿਨਾਂ ਕਿਸੇ ਜੜ੍ਹ ਤੋਂ ਵਧਣ ਵਾਲੀ ਇਹ ਬੇਲ ਜਿਸ ਦਰੱਖਤ ਉੱਤੇ ਫੈਲਦੀ ਹੈ, ਉਸ ਦਰੱਖਤ ਤੋਂ ਹੀ ਆਪਣੀ ਖੁਰਾਕ ਪੂਰੀ ਕਰਦੀ ਹੈ। ਇਸ ਬੇਲ ਦਾ ਰੰਗ ਪੀਲਾ ਹੁੰਦਾ ਹੈ ਅਤੇ ਪੱਤੇ ਬਹੁਤ ਬਰੀਕ ਨਾਂਹ ਦੇ ਬਰਾਬਰ ਹੁੰਦੇ ਹਨ। ਇਸ ਬੇਲ 'ਤੇ ਸਰਦੀਆਂ ਵਿੱਚ ਚਿੱਟੇ ਰੰਗ ਦੇ ਫੁੱਲ ਆਉਂਦੇ ਹਨ ਅਤੇ ਉਹ ਗੁੱਛਿਆਂ ਵਿੱਚ ਲੱਗਦੇ ਹਨ। ਬੀਜ ਰਾਈ ਵਰਗੇ ਅਤੇ ਹਲਕੇ ਪੀਲੇ ਰੰਗ ਦੇ ਹੁੰਦੇ ਹਨ। ਇਹ ਬਸੰਤ ਅਤੇ ਗਰਮੀਆਂ ਵਿੱਚ ਜ਼ਿਆਦਾ ਫੈਲਦੀ ਹੈ ਅਤੇ ਪਤਝੜ ਵਿੱਚ ਆ ਕੇ ਸੁੱਕ ਜਾਂਦੀ ਹੈ। ਜਿਸ ਦਰੱਖਤ ਦਾ ਇਹ ਸਹਾਰਾ ਲੈਂਦੀ ਹੈ, ਉਸ ਨੂੰ ਸੁਕਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡਦੀ। ਆਯੁਰਵੈਦ ਅਨੁਸਾਰ ਇਹ ਬੇਲ ਕੌੜੀ, ਕਸੈਲੀ, ਰੇਸ਼ੇਦਾਰ, ਭਾਰੀ, ਪਿੱਤ ਕਫ ਦਾ ਨਾਸ਼ ਕਰਨ ਵਾਲੀ, ਠੰਡੀ ਤਸੀਰ ਵਾਲੀ ਅਤੇ ਦਿਲ ਦੀਆਂ ਬਿਮਾਰੀਆਂ ਨੂੰ ਠੀਕ ਕਰਨ ਵਾਲੀ ਹੈ। ਖੂਨ ਨੂੰ ਸਾਫ਼ ਕਰਦੀ ਹੈ, ਤਿੱਲੀ ਨੂੰ ਹੋਣ ਵਾਲੀਆਂ ਬਿਮਾਰੀਆਂ ਦੂਰ ਕਰਦੀ ਹੈ ਅਤੇ ਜੋੜਾਂ ਦੇ ਦਰਦ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਵਾਲਾਂ ਦੀਆਂ ਬਿਮਾਰੀਆਂ, ਪੇਟ ਦੇ ਕੀੜਿਆਂ ਦੀ ਵੀ ਇਹ ਰੋਕਥਾਮ ਕਰਦੀ ਹੈ। ਇਹ ਬਹੁਤ ਗੁਣਕਾਰੀ ਬੇਲ ਹੈ, ਪਰ ਅੱਜ ਕੱਲ੍ਹ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ। ਪੁਰਾਣੇ ਸਮਿਆਂ ਵਿੱਚ ਕੰਡੇਦਾਰ ਝਾੜੀਆਂ ਜਾਂ ਵੱਡੀਆਂ ਬੇਰੀਆਂ ਨੂੰ ਖਤਮ ਕਰਨ ਲਈ ਇਸ ਨੂੰ ਉਹਨਾਂ ਉੱਪਰ ਸੁੱਟਿਆ ਜਾਂਦਾ ਸੀ, ਪਰ ਹੁਣ ਬੇਰੀਆਂ ਦੇ ਖਤਮ ਹੋਣ ਨਾਲ ਇਹ ਵੀ ਖਤਮ ਹੋਣ ਕਿਨਾਰੇ ਖੜ੍ਹੀ ਹੈ। ਜੇਕਰ ਤੁਹਾਡੇ ਨੇੜੇ ਤੇੜੇ ਕਿਤੇ ਇਹ ਵੇਲ ਖੜ੍ਹੀ ਹੈ ਤਾਂ ਇਸ ਦੀ ਫੋਟੋ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਇਹ ਹੋਰ ਕਿਹੜੀਆਂ ਬਿਮਾਰੀਆਂ ਵਿੱਚ ਵਰਤੀ ਜਾਂਦੀ ਹੈ, ਉਸ ਬਾਰੇ ਵੀ ਜਾਣਕਾਰੀ ਦਿਓ। ਧੰਨਵਾਦ ਜੀ।